ਗੱਲਬਾਤ ਵੀ ਦੁਕਾਨ ਵਧਾ ਕੇ ਬਸ ਬਾਹਰ ਆਏ ਸੀ ਤੇ ਉੱਤਰ ਥੜੇ ਥੱਲੇ ਉਤਰਨ ਲੱਗਾ ਸੀ। ਅਚਾਨਕ ਹੀ ਇੱਕ ਬੰਦੇ ਨੇ ਆਪਣਾ ਹਥਿਆਰ ਨਾਲ ਵਾਰ ਕਰਕੇ ਤੇ ਸਾਰਾ ਕੰਮ ਇਹ ਕਰਤਾ।
ਬੈਗ ਲੈ ਗਏ ਤੁਹਾਡੇ ਕੋਲੋਂ ਖੋਹ ਕੇ?
ਹਾਂ, ਬਸ ਦੁਕਾਨ ਤੇ ਜਿਹੜੀ ਮਾੜਾ ਮੋਟਾ ਕੈਸ਼ ਸੀਗਾ ਜਾਂ ਮੇਰੀ ਦਵਾਈਆਂ ਸੀ, ਜੋ ਕੋਈ ਰੋਟੀ ਪਾਣੀ ਦਾ ਸਮਾਨ ਸੀਗਾ, ਉਹ ਲੈ ਗਏ ਨੇ।
ਸਰ, ਮੈਂ ਰੋਕੀ ਅਸੀਜਾ ਫਰੋਮ ਅਸੀਜਾ ਮੈਡੀਕਲਸ ਤੋਂ। ਰਾਤ ਨੂੰ ਅਸੀਂ ਜਿਵੇਂ ਰੂਟੀਨ ਵਾਂਗੂ ਦੁਕਾਨ ਵਧਾਉਂਦੇ ਹੈਗੇ, ਉਸੇ ਤਰ੍ਹਾਂ ਦੁਕਾਨ ਵਧਾਈ ਜਾਂਦੀ ਸੀਗੇ ਤੇ ਪਾਪਾ ਬਾਹਰ ਖੜੇ ਸੀ। ਅਚਾਨਕ ਕੋਈ ਬੰਦੇ ਆਏ ਚਾਰ ਪੰਜ ਕਾਰ 'ਚ, ਸਵਿਫਟ ਕਾਰ 'ਚ। ਉਹਨਾਂ ਨੇ ਅਚਾਨਕ ਪਾਪਾ ਤੇ ਹਮਲਾ ਕੀਤਾ ਤੇ ਜਿਹੜਾ ਬੈਗ ਸੀ ਉਹਨਾਂ ਦੇ ਹੱਥ 'ਚ, ਜਿਹੜਾ ਸੀ ਆਮ ਰੂਟੀਨ ਹੁੰਦਾ, ਉਹ ਲੈ ਕੇ ਖੋਹ ਕੇ, ਜਿਹਦੇ ਤਕਰੀਬਨ 40,000 ਰੁਪਇਆ ਸੀਗਾ। ਉਦੋਂ ਬਾਅਦ ਸੱਟਾਂ ਸੁੱਟਾਂ ਵੀ ਕਾਫੀ ਮਾਰੀਆਂ ਉਹਨਾਂ ਦਾ, ਗੋਡਾ ਦਾ ਪੂਰਾ ਫ੍ਰੈਕਚਰ ਹੋ ਚੁੱਕਾ ਹੈਗਾ। ਹੁਣ ਅਸੀਂ ਸਿਵਲ ਹਸਪਤਾਲ ਦੇ ਵਿੱਚ ਸੀਗੇ।
ਮੇਰੇ ਹਿਸਾਬ ਨਾਲ ਸਰਕਾਰੀ ਨੰਬਰ ਪਲੇਟ ਦੇ ਉੱਤੇ ਜਾਲੀ ਨੰਬਰ ਥੋੜਾ
PB 79 T 6336। ਹਾਂ, ਸਹੀ ਹੈ ਨੰਬਰ ਤਾਂ।
ਪੂਰੀ ਫੁਰਤੀ ਨਾਲ ਨਿਕਲ ਕੇ ਗਏ ਨਾ ਉਧਰ ਨੂੰ।
ਜਦੋਂ ਗੱਡੀ ਆਈ ਉਦੋਂ ਸਲੋ ਕਰ ਦੇ ਬਸ। ਬਾਈ ਤੇ ਸਲੋ ਕਰ।
ਇੱਥੇ ਲਾ ਲਓ ਰਿਕਾਰਡਿੰਗ।
2 ਮਿੰਟ।
ਬਸ ਆ ਬਾਈ ਬਣਾ।
ਇੱਕ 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 ਹੀ ਬਹੁਤ ਆ, ਇੱਕ ਹੀ ਬਹੁਤ ਆ।
ਗਲਤ ਮੈਂ ਬਣਾ ਦੇ।
ਕਰ ਦੋ ਬਈ।
ਗੱਡੀ ਭੈਣ ਚੋ ਧੂੰਆਂ ਮਾਰਦੀ ਜਾਂਦੀ ਹੈ। ਉਹਨਾਂ ਨੇ ਜਾਣ ਕੇ ਹੀ ਛੱਡਿਆ ਹੋਊ ਮੇਰੇ ਹਿਸਾਬ ਨਾਲ।
ਨਹੀਂ।
ਉਹ ਆ ਗਈ।
ਇਹ ਡਰਾਈਵਰ ਨਹੀਂ ਨਿਕਲਿਆ ਜਿਹੜਾ ਗੱਡੀ ਚਲਾਉਂਦਾ ਸੀਗਾ। ਹਾਂ, ਉਹ ਬੁੜੇ ਨੂੰ ਸਿੱਟ ਲਿਆ ਉਹਨਾਂ ਨੇ।
ਅੱਛਾ, ਉਹ ਅੰਦਰ ਵੜ ਗਿਆ ਜਾ ਕੇ ਆਪ?
ਨਹੀਂ ਨਹੀਂ।
ਨਹੀਂ ਨਹੀਂ, ਮਤਲਬ ਉਹ ਬਾਪੂ ਆਪਦੇ ਨੇ ਛਡਾਉਣ ਗਿਆ। ਇੱਕ ਮਿੰਟ 'ਚ ਹੀ ਕੰਮ ਕਰ ਗਏ ਬੰਦੇ।
ਉਹ ਤਾਂ ਜਮਾਂ ਨਾਲ ਹੀ ਖੜਾ ਸੀ, ਗੱਡੀ ਨਾਲ ਹੀ ਕਰਕੇ ਲਾ ਲਈ ਜਮਾਂ।
ਮਤਲਬ ਦੇਖੀ ਜਾਂਦੇ ਹੀ ਪਿੱਛੇ ਖੜੇ ਹਨਾ।
ਜਮਾਂ ਨਾਲ ਕਰਕੇ ਲਾ ਲਈ ਮੋਟਰਸਾਈਕਲ ਗੱਡੀ।
ਉਹ ਦੋ ਬੰਦੇ ਦਵਾਈ ਲੈਣ ਆਏ ਸੀ ਜਿਹੜਾ ਉਹ ਪਿੱਛੇ ਖੜੇ ਆ।